ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਵਲੌਗ 'ਚ ਫੇਰ ਤੁਹਾਡਾ ਇੱਕ ਵਾਰ ਸਵਾਗਤ ਹੈ। ਸੋ ਦੇਖ ਲਓ, ਪਰਿਵਰਤਨ ਕਹਿੰਦੇ ਕੁਦਰਤ ਦਾ ਅਟਲ ਨਿਯਮ ਹੈ। ਜਿਵੇਂ ਜਿਵੇਂ ਵਿਗਿਆਨ ਨੇ ਤਰੱਕੀ ਕਰੀ, ਬਹੁਤ ਸਾਰੀਆਂ ਜਿਹੜੀਆਂ ਸਾਡੇ ਘਰਾਂ 'ਚ ਨਸੈਸਿਟੀ ਹੁੰਦੀਆਂ ਸੀਗੀਆਂ, ਉਹ ਅਲੋਪ ਹੁੰਦੀਆਂ ਗਈਆਂ ਚੀਜ਼ਾਂ ਘਰਾਂ 'ਚੋਂ। ਸਾਡੇ ਸੱਭਿਆਚਾਰ ਦੀ ਪਛਾਣ ਉਹ ਦੁਕਾਨਾਂ 'ਚ, ਮਿਊਜ਼ੀਅਮਾਂ 'ਚ ਰਹਿ ਗਈ। ਸੋ ਅੱਜ ਫੇਰ ਅ, ਸਮਾਂ ਕਹਿ ਲਓ ਪਿਛੜ ਖੁੜ ਦੀ ਮੁਰਦਾ। ਅੱਜ ਕਾਫੀ ਦੇਰ ਤੋਂ ਸਾਡੇ ਸਕੂਲ 'ਚ ਲਾਈਟ ਗਈ ਹੋਈ ਹੈ ਤੇ ਹੁਮਸ ਬਹੁਤ ਹੈ। ਸੋ ਹੁਣ ਤੁਹਾਨੂੰ ਦਿਖਾਉਂਦੇ ਆ ਸਪੈਸ਼ਲ, ਨਾਲ ਇਹ ਸਕੂਲ ਦੇ ਦੁਕਾਨ ਹੈ ਸੱਭਿਆਚਾਰਕ ਸਮਾਨ ਦੀ, ਜਿਹੜੇ ਸਾਡੇ ਘਰਾਂ 'ਚ ਆਮ ਹੁੰਦਾ ਸੀ। ਸੋ ਹੁਣ ਸਾਡੇ ਮਿੱਤਰ ਪਿਆਰੇ ਪੱਖੀਆਂ ਝੱਲ ਰਹੇ ਆ, ਉਹਨਾਂ ਨਾਲ ਥੋੜੀ ਗੱਲਬਾਤ ਕਰਾਉਂਦਾ। ਲਓ ਜੀ ਦੋਸਤੋ, ਹੁਮਸ ਗਰਮੀ ਤੋਂ ਬਚਾਅ ਲਈ ਇਹ ਸਾਡਾ ਸੱਭਿਆਚਾਰ ਦੀ ਪਛਾਣ ਪੱਖੀਆਂ, ਬਹੁਤ ਸਾਰੀਆਂ ਬੋਲੀਆਂ ਵੀ ਬਣੀਆਂ ਹੋਈਆਂ। ਸੋ ਉਹਦੇ ਬਾਰੇ ਗੱਲਬਾਤ ਸਾਡੇ ਅਮਨ ਜੀ, ਸਾਡੇ ਇੱਧਰ ਹਰਜੀਤ ਜੀ ਤੇ ਸਾਡੇ ਸਤਿੰਦਰ ਜੀ ਬੈਠੇ ਆ। ਸੋ ਹੁਣ ਬੈਦ ਜੀ ਨੂੰ ਕਹਾਂਗੇ ਕਿ ਸ਼ੁਰੂ ਕਰੋ ਜੀ, ਥੋੜਾ ਸੱਭਿਆਚਾਰ ਦਾ ਕਿਹੜਾ ਕਿਹੜਾ ਸਮਾਨ ਸਾਡੇ ਘਰੋਂ ਚੋਂ ਅਲੋਪ ਹੋ ਗਿਆ ਸੀ ਤੇ ਕਿੱਦਾਂ ਫਿਰ ਉਹਦੀ ਕੀ ਖਾਸੀਅਤ ਹੈ, ਕਿੱਦਾਂ ਮੁੜ ਸਕਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੋ ਹੀਰਾ ਜੀ ਨੇ ਗੱਲ ਕੀਤੀ ਕਿ ਸਾਡਾ ਸੱਭਿਆਚਾਰ ਦਾ ਜਿਹੜਾ ਸਮਾਨ ਹੈ ਅਲੋਪ ਹੋ ਰਿਹਾ ਹੈ, ਮਸ਼ੀਨੀ ਯੁੱਗ ਦੇ ਵਿੱਚ ਅਸੀਂ ਪ੍ਰਵੇਸ਼ ਕਰ ਗਏ ਹੈ, ਪਰ ਜਦੋਂ ਕਦੇ ਇਹੋ ਜਿਹਾ ਵੇਲਾ ਆਉਂਦਾ ਹੈ ਕਿ ਮਸ਼ੀਨਰੀ ਸਾਡੀ ਫੇਲ ਹੋ ਜਾਂਦੀ ਹੈ, ਸਾਨੂੰ ਫੇਰ ਇੱਕ ਵਾਰ ਪਿੱਛੇ ਆਪਣੇ ਸੱਭਿਆਚਾਰ ਦੇ ਵੱਲ ਮੁੜਨਾ ਪੈਂਦਾ।
ਲਓ ਜੀ, ਅੱਜ ਪੱਖੀ ਤੋਂ ਸ਼ੁਰੂ ਹੋਈ ਜਿਹੜੀ ਚਰਚਾ 'ਚ ਸਾਡੇ ਮੈਡਮ ਪੰਜਾਬੀ ਮਿਸਟਰ ਹਰਜੀਤ ਕੌਰ ਜੀ, ਕਿਉਂਕਿ ਪੰਜਾਬੀ ਤੇ ਇਹਨਾਂ ਦੀ ਕਮਾਂਡ ਹੈ, ਇਹ ਵੀ ਸ਼ਾਮਲ ਹੋਏ ਆ। ਸੋ ਇਹ ਚੰਦ ਗੱਲਬਾਤ ਪੱਖੀ ਬਾਰੇ ਤੇ ਹੋਰ ਜਿਹੜਾ ਸਾਡੇ ਪੰਜਾਬੀ ਸੱਭਿਆਚਾਰ ਦੇ ਅਲੋਪ ਹੋ ਚੁੱਕੀਆਂ ਚੀਜ਼ਾਂ ਘਰਾਂ, ਉਹਨਾਂ ਬਾਰੇ ਕਰਨਗੇ ਤੇ ਕੋਈ ਨਾ ਕੋਈ ਬੋਲੀ ਵੀ ਜ਼ਰੂਰ ਤੁਹਾਡੇ ਨਾਲ ਸਾਂ- ਸਾਂਝੀ ਕਰਨਗੇ।
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਗਰਮੀ ਬਹੁਤ ਹੈ ਅਤੇ ਸਾਨੂੰ ਗਰਮੀਆਂ ਦੇ ਵਿੱਚ ਸਭ ਤੋਂ ਜਿਹੜੀ ਮਤਲਬ ਚੀਜ਼ ਹੈ, ਪੱਖੀ ਦੀ ਯਾਦ ਆਉਂਦੀ ਹੈ। ਅਤੇ ਹੁਣ ਅੱਜ ਸਾਡੇ ਸਕੂਲ ਵਿੱਚ ਵੀ ਲਾਈਟ ਨਹੀਂ ਹੈ ਅਤੇ ਸਾਨੂੰ ਪੱਖੀ ਦੀ ਯਾਦ ਆਈ ਅਤੇ ਅਸੀਂ ਪੱਖੀ ਲੈ ਲਈ। ਅਤੇ ਪੱਖੀ ਪੰਜਾਬੀਆਂ ਦਾ ਜਿਵੇਂ ਵਧੀਆ ਜੀ, ਅਸੀਂ ਗਰਮੀਆਂ ਵਿੱਚ ਪੱਖੀ ਦੀ ਵਰਤੋਂ ਕਰਦੇ ਹਾਂ, ਘਰਾਂ ਵਿੱਚ ਕੀਤੀ ਜਾਂਦੀ ਸੀ। ਅਤੇ ਹੁਣ ਪੱਖੀ ਲਈ ਬੋਲੀਆਂ ਵੀ ਬਹੁਤ ਬਣੀਆਂ ਹੋਈਆਂ ਪੰਜਾਬੀ ਦੇ ਵਿੱਚ, ਠੀਕ ਹੈ। ਅਤੇ ਜਿਵੇਂ ਆਪਾਂ ਕਹਿੰਦੇ ਹਾਂ, ਕਲਕੱਤਿਓਂ ਪੱਖੀ ਮੰਗਾ ਦੇ, ਝੱਲੂੰਗੀ ਸਾਰੀ ਰਾਤ ਵੇ, ਠੀਕ ਹੈ।
ਵਾਹ ਜੀ ਵਾਹ।
ਇਸੇ ਤਰ੍ਹਾਂ ਹੀ ਦੇਖੋ, ਹੁਣ ਗਰਮੀ ਵੀ ਮੇਰੀ ਘੱਟ ਗਈ ਅਤੇ ਤੁਹਾਨੂੰ ਬੋਲੀ ਵੀ ਸੁਣਾ ਤੀ ਮੈਂ।
ਸੋ ਹੋਰ ਵੀ ਬੜਾ ਚੀਜ਼ਾਂ ਹੈਗੀਆਂ ਜੀ, ਪ- ਪੱਖੀ, ਕਈ ਤਰ੍ਹਾਂ ਦੇ ਪੱਖੇ ਹੁੰਦੇ ਸੀ ਘਰਾਂ 'ਚ।
Thank you ਜੀ। ਹਾਂਜੀ।
ਹੋਰ ਸਾਡੀਆਂ ਮਧਾਣੀਆਂ, ਸਾਡੀਆਂ ਕਾੜਨੀਆਂ, ਇਹ ਚੀਜ਼ਾਂ ਅਲੋਪ ਹੋ ਗਈਆਂ।
ਪੰਜਾਬੀ, ਹਾਂਜੀ, ਪੁਰਾਣੀਆਂ ਚੀਜ਼ਾਂ, ਹਾਂਜੀ ਹਾਂ।
ਚਲੋ ਠੀਕ ਹੈ ਮੈਡਮ ਜੀ, thank you.
Okay ਜੀ, thank you ਜੀ।
ਅੱਜ ਦੇਖੋ, ਮਧਾਣੀ ਹੁੰਦੀ ਸੀ ਜਿਹਦੇ ਨਾਲ ਦੁੱਧ ਰਿੜਕਣੇ ਨੂੰ, ਅਤੇ ਕੂੰਡੀ ਸੋਟਾ ਦੇ ਅਸੀਂ ਹਰ ਇੱਕ ਚੀਜ਼ ਹੁਣ ਮਿਸ ਮਿਕਸੀ ਦੇ ਵਿੱਚ ਲੱਗ ਗਏ ਹੈ ਪੀਹਣ, ਠੀਕ ਹੈ। ਪਰ ਜਦੋਂ ਉਹ ਮਸ਼ੀਨਰੀ ਸਾਡੀ ਫੇਲ ਹੋ ਜਾਂਦੀ ਹੈ, ਫਿਰ ਸਾਨੂੰ ਦੁਬਾਰਾ ਵਾਪਸ ਮੁੜਨਾ ਪੈਂਦਾ ਅਤੇ ਇੱਦਾਂ ਲੱਗਦਾ ਹੈ ਵੀ ਕਿ ਉਹ ਜਿਹੜੀ ਆਦਮੀ ਨੇ ਤਰੱਕੀ ਕੀਤੀ ਹੈ, ਉਹ ਸ਼ਾਇਦ ਬਸ ਅਜਾਈਓ ਚਲੀ ਗਈ ਹੈ। ਅਤੇ ਸਾਡੇ ਕੰਮ ਜਿਹੜੀ ਚੀਜ਼ ਉਹ ਫੇਰ ਉਹੀ ਪੁਰਾਣੀਆਂ ਚੀਜ਼ਾਂ ਹੀ ਆ ਰਹੀਆਂ।
ਕੁੰਡੀ ਸੋਟੇ ਤੋਂ ਪਹਿਲਾਂ ਕੁੰਡੀ ਸੋਟੇ ਤੋਂ ਪਹਿਲਾਂ ਮੇਰੇ ਯਾਦ ਹੈ ਸਾਡੇ ਪੁਰਾਣੇ ਘਰ ਚੋਂ ਤੁਹਾਡੇ ਗ- ਫਰਸ਼ 'ਤੇ ਬਣਾਇਆ ਹੁੰਦਾ ਤਾ ਉਹ ਬੜਾ ਬੜਾ ਕੂੜਾ ਕੋਟਾ ਤਾਂ ਫਰਸ਼ 'ਤੇ ਬਣਾਇਆ ਹੁੰਦਾ ਸੀ ਕੂ- ਉਹ ਨਾਲ।
ਸਹੀ, ਉਹ ਵਿੱਚੇ ਹੁੰਦਾ ਤਾ ਬੜਾ ਸੋਟਾ ਫਿਰ। ਹਾਂਜੀ ਹਾਂਜੀ ਹਾਂਜੀ। ਹਾਰੇ ਅਸੀਂ ਛੱਡ ਚੁੱਕੇ ਹੈ, ਜੋ ਅੱਜ ਕੱਲ੍ਹ ਲੋਕਾਂ ਨੂੰ, ਬੱਚਿਆਂ ਨੂੰ ਪਤਾ ਵੀ ਨਵਿਆਂ ਨੂੰ ਵੀ ਹਾਰੇ ਹੁੰਦੇ ਕੀ ਹੈ।
ਹਾਰੇ ਗੁਹਾ ਹਾਰੇ ਉਹਨਾਂ ਦੁੱਧ ਕਾੜਨੀ ਦਾ ਦੁੱਧ ਕਿੰਨਾ ਟੇਸਟੀ ਹੁੰਦਾ।
ਕਾੜ੍ਹਨੀ ਦਾ ਦੁੱਧ ਉਹ 'ਚ ਵੀ ਕਿਵੇਂ ਕੱਢਦਾ ਜਾਂ ਲੱਸੀ ਉਹਦੀ ਕਿੱਦਾਂ ਦੀ ਗੁਲਾਬੀ ਰੰਗ ਦੀ ਬਣਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਤਾਂ ਉਹ ਚੀਜ਼ਾਂ ਜਿਹੜੀਆਂ ਅਲੋਪ ਹੋ ਗਈਆਂ, ਪਰ ਜਿੱਕਣਾ ਕਹਿੰਦੇ ਵੀ ਦੁਨੀਆ ਗੋਲ ਹੈ, ਇੱਕ ਵਾਰ ਜਿਹੜੀ ਚੀਜ਼ ਖਤਮ ਹੋ ਗਈ ਦੁਬਾਰਾ ਫੇਰ ਘੁੰਮ ਕੇ ਆਉਣੀ। ਅੱਜ ਉਹ ਚੀਜ਼ ਦਾ ਸਾਨੂੰ ਅਹਿਸਾਸ, ਜੋ ਅਸੀਂ ਪੱਖੀ ਝੱਲਦੇ ਹਾਂ, ਉਹ ਚੀਜ਼ ਦਾ ਅਹਿਸਾਸ ਦੁਬਾਰਾ ਫੇਰ ਹੋ ਰਿਹਾ ਹੈ।
ਸੋ ਅੱਜ ਲਾਈਟ ਦੇ ਕੱਟ ਨੇ ਸਾਨੂੰ ਸਾਡੇ ਸੱਭਿਆਚਾਰ ਨਾਲ ਜੋੜਤਾ, ਇਦਾਂ ਦੀ ਚਰਚਾ ਕਰ ਰਹੇ ਹਾਂ। ਹੁਣ ਹਰਜੀਤ ਸਿੰਘ ਵੀ ਆਪਣੇ ਵਿਚਾਰਾਂ ਦੀ ਸਾਂਝ ਤੁਹਾਡੇ ਨਾਲ ਪਾਉਣਗੇ।
ਅਮਨ ਸਰ ਨੇ ਅਤੇ ਹੀਰਾ ਸਰ ਨੇ ਤੁਹਾਨੂੰ ਦੱਸਿਆ ਹੀ ਆ ਵੀ ਅਸੀਂ ਆਪਣੇ ਸੱਭਿਆਚਾਰ ਨਾਲ ਪੁਰਾਣੇ ਨਾਲ ਜੁੜਦੇ ਜਾ ਰਹੇ ਹਾਂ। ਮੈਨੂੰ ਯਾਦ ਆ ਸਾਡੇ ਘਰ ਵੀ ਜਦੋਂ ਅਸੀਂ ਛੋਟੇ ਹੁੰਦੇ ਸੀ, ਪੱਖੀਆਂ ਹੁੰਦੀਆਂ ਸੀ, ਉਹਨਾਂ ਦੇ ਅਸੀਂ ਮੰਮੀ ਨੇ ਸਾਡੀ ਨੇ ਝਾਲਰਾਂ ਲਗਾਈਆਂ ਹੁੰਦੀਆਂ ਸੀ ਵੀ ਤਾਂ ਕਿ ਵਧੀਆ ਲੱਗੇ, ਉਹਦੇ ਘੁੰਗਰੂ ਲੱਗੇ ਹੁੰਦੇ ਸੀ ਅਤੇ ਹਵਾ ਬਹੁਤ ਵਧੀਆ ਆਉਂਦੀ ਹੁੰਦੀ ਸੀ। ਜਦ ਲਾਈਟਸ ਘੱਟ ਆਉਂਦੀਆਂ ਹੁੰਦੀਆਂ ਸੀ ਅਤੇ ਸਾਡੇ ਸਾਨੂੰ ਯਾਦ ਆ ਮਦਰ ਸਾਡੇ ਸਾਰਾ ਸਾਰਾ ਦਿਨ, ਸਾਰੀ ਸਾਰੀ ਰਾਤ ਸਾਨੂੰ ਪੱਖੀਆਂ ਝੱਲਦੇ ਰਹਿੰਦੇ ਹੁੰਦੇ ਸੀ। ਪਰ ਹੁਣ ਆਧੁਨਿਕ ਜੀਵਨ ਆ ਗਿਆ ਹੈ ਨਾ, ਮਸ਼ੀਨਰੀ ਆ ਗਈ।
ਦੇਖੋ, ਇਹਦੇ 'ਚ ਪਿਆਰ ਵੀ ਝਲਕਦਾ, ਮਾਂ ਦੀ ਮਮਤਾ।
ਹਾਂਜੀ ਹਾਂਜੀ।
ਹੁਣ ਤਾਂ ਅਸੀਂ ਮੋਬਾਈਲ ਲੱਗੇ ਬੈਠੇ ਨੇ ਜੀ ਸਾਰੇ ਅਲੱਗ-ਅਲੱਗ।
ਹਾਂਜੀ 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 ਹਾਂਜੀ। ਅਤੇ ਅੱਜ ਦੇ ਟਾਈਮ ਸਾਨੂੰ ਅੱਜ ਹੁਣ ਪਤਾ ਲੱਗਿਆ ਵੀ ਪੱਖੀ ਕਿੰਨੀ ਜ਼ਰੂਰੀ ਹੈ, ਇਹ ਪੁਰਾਣੀ ਚੀਜ਼ਾਂ ਸਾਡੇ ਲਈ ਕਿਉਂ ਜ਼ਰੂਰੀ ਹੈ। ਅਤੇ ਆਹ ਸਾਡੇ ਅਵਤਾਰ ਸਰ ਨੇ ਉਪਰਾਲਾ ਕੀਤਾ ਇਹ ਬਾਹਰ ਤੋਂ ਪੱਖੀਆਂ ਮੰਗਵਾਉਣ ਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਦੁਬਾਰੇ ਹੱਥਾਂ 'ਚ ਆ ਗਈਆਂ ਜੀ ਪੱਖੀਆਂ, ਇੱਕ ਤਰ੍ਹਾਂ ਇਹਨੂੰ ਬੈਕ ਟੂ ਬੇਸਿਕਸ ਕਹਿ ਸਕਦੇ ਆਂਗੇ। ਹੁਣ ਜਿੱਥੋਂ ਸ਼ੁਰੂ ਹੋਏ ਸੀ, ਆਖਰ ਨੂੰ ਬੰਦਾ ਉੱਥੇ ਹੀ ਮੁੜ ਆਉਂਦਾ ਹੈਗਾ ਜਦੋਂ ਸਾਰੀਆਂ ਚੀਜ਼ਾਂ ਹੋ ਜਾਂਦੀਆਂ।
ਸੋ ਦੋਸਤੋ, ਹਾਂ,
ਆਧੁਨਿਕਤਾ ਦੇ ਆਧੁਨਿਕਤਾ ਦੇ ਦੌਰ 'ਚ ਚਾਹੇ ਆਪਾਂ ਜਿੰਨਾ ਮਰਜ਼ੀ ਭੱਜ ਲਈਏ, ਪਰ ਆਖਰ ਨੂੰ ਜਦੋਂ ਸਿਸਟਮ ਫੇਲ ਹੁੰਦਾ ਹੈਗਾ, ਫਿਰ ਆਪਾਂ ਨੂੰ ਪੁਰਾਣੇ ਵਾਪਸ ਆਪਣੇ ਰੂਟਸ ਵੱਲ ਹੀ ਆਉਣਾ ਪੈਂਦਾ ਹੈਗਾ।
ਸੋ ਅੱਜ ਦੇ ਬਿਜਲੀ ਦੇ ਕੱਟ ਨੇ ਸਾਨੂੰ ਪੰਜਾਬੀ ਸੱਭਿਆਚਾਰ ਤੇ ਬੜੀ ਸੋਹਣੀ ਚਰਚਾ ਕਰਨ ਲਈ ਮੌਕਾ ਬਲ ਬਖਸ਼ਤਾ। ਸੋ ਇਦਾਂ ਦੀਆਂ ਇੰਟਰਸਟਿੰਗ ਗੱਲਬਾਤ ਤੁਹਾਨੂੰ ਭਵਿੱਖ 'ਚ ਵੀ ਦਿਖਾਉਂਦੇ ਰਹਾਂਗੇ। ਇਹਦੇ ਵਾਸਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you, ਮਿਹਰਬਾਨੀ।